ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾ। ਮੂ ਲਾਲਣ ਸਿਓ ਪ੍ਰੀਤ ਬਣੀ।
ਮੂੰਹ ਇੱਥੇ ਯਮਕ ਲਾ ਦੇਣੀ ਹੈ। ਮੂੰਹ ਲਾਲਨ ਸਿਓ, ਇੱਥੇ ਵਿਸਰਾਮ, ਪ੍ਰੀਤ ਬਣੀ।
ਰਹਾਉ। ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਨੀ। ਦਿਨ ਸਰੈਨ ਮਨ ਮਾਹਿ ਬਸਤ ਹੈ, ਤੂੰ ਕਰ ਕਿਰਪਾ ਪ੍ਰਭ ਆਪਣੀ। ਬਲ ਬਲ ਜਾਉ ਸਿਆਮ ਸੁੰਦਰ ਕੋ, ਅਕਥ ਕਥਾ ਜਾ ਕੀ ਬਾਤ ਸੁਣੀ। ਜਨ ਨਾਨਕ ਦਾਸਨ ਦਾਸ ਕਹੀਅਤ ਹੈ, ਮੋਹਿ ਕਰਹੁ ਕਿਰਪਾ ਠਾਕੁਰ ਆਪਣੀ।
ਬਿਲਾਵਲ ਮਹੱਲਾ ਪੰਜਵਾ। ਹਰ ਕੇ ਚਰਨ ਜਪ ਜਾਉ ਕੁਰਬਾਨ, ਗੁਰ ਮੇਰਾ ਪਾਰ ਬ੍ਰਹਮ ਪਰਮੇਸ਼ੁਰ, ਤਾ ਕੈ ਹਿਰਦੈ ਧਰ ਮਨ ਧਿਆਨ। ਰਹਾਉ। ਸਿਮਰ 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 ਸੁਖ ਦਾਤਾ, ਜਾ ਕਾ ਕੀਆ ਸਗਲ ਜਹਾਨ। ਰਸਨਾ ਰਵੋ ਏਕ ਨਾਰਾਇਣ, ਸਾਚੀ ਦਰਗਹਿ ਪਾਵਹੁ ਮਾਨ। ਸਾਧੂ ਸੰਗ ਪ੍ਰਾਪਤ ਸਾਧੂ ਸੰਗ ਪ੍ਰਾਪਤ ਜਾ ਕਉ, ਤਿਨ ਹੀ ਪਾਇਆ ਏਹੁ ਨਿਧਾਨ। ਗਾਵੋ ਗੁਣ ਕੀਰਤਨ ਨਿਤ ਸੁਆਮੀ, ਕਰ ਕਿਰਪਾ ਨਾਨਕ ਦੀਜੈ ਦਾਨ।
ਬਿਲਾਵਲ ਮਹੱਲਾ ਪੰਜਵਾ। ਰਾਖ ਲਿਏ ਸਤਿਗੁਰ ਕੀ ਸਰਣ, ਜੈ ਜੈਕਾਰ ਹੋਆ ਜਗ ਅੰਤਰ। ਪਰ ਬ੍ਰਹਮ ਮੇਰੋ ਤਾਰਨ ਤਰਨ। ਰਹਾਉ। ਵਿਸਵੰ ਭਰ ਪੂਰਨ ਸੁਖ ਦਾਤਾ।
ਜੇ ਸ਼ੁੱਧ ਪਦ ਉਚਾਰਨ ਕਰਨਾ, ਬਿਸੰਬਰ ਨਹੀਂ ਕਹਿਣਾ, ਬਿਸਵੰ ਭਰ। ਹੇਠਾਂ ਸੱਸੇ ਦੇ ਅੱਧਾ ਵਾਵਾ ਹੈ, ਇਸ ਦਾ ਉਚਾਰਨ ਹੈ। ਬੱਬੇ ਸਿਹਾਰੀ ਸੱਸੇ ਔਂਕੜ ਐੜੇ ਉੱਤੇ ਟਿੱਪੀ ਸੱਸੇ ਦੀ ਲੱਗ ਜੇਗੀ। ਬਿਸਵੰ ਵਿੱਚ ਡੈਸ਼ ਦੇ ਦੇਣੀ ਹੈ, ਫਿਰ ਬੋਲਣਾ ਭਰ। ਪਾਠ ਇਕੱਠਾ ਹੀ ਹੈ, ਵਿਸ਼ਵ ਨੂੰ ਭਰਨ ਵਾਲੇ ਵਾਹਿਗੁਰੂ। ਬਿਸਵੰ ਭਰ ਪੂਰਨ ਸੁਖਦਾਤਾ, ਸਗਲ ਸਮੱਗਰੀ ਪੋਖਣ ਭਰਨ।
ਵਿਸਵੰ ਭਰ ਪੂਰਨ ਸੁਖ ਦਾਤਾ, ਸਗਲ ਸਮੱਗਰੀ ਪੋਖਣ ਭਰਨ। ਥਾਨ ਥਨੰਤਰ ਸਰਬ ਨਿਰੰਤਰ, ਬਲ ਬਲ ਜਾਈ ਹਰ ਕੇ ਚਰਨ।
ਜਾਈ ਜਿੱਦੇ ਦੇ ਕੰਨੇ ਉੱਤੇ ਬਿੰਦੀ ਉਚਾਰਨ ਕਰਨੀ ਹੈ।
ਜੀ ਜੁਗਤ ਵਸ ਮੇਰੇ ਸੁਆਮੀ, ਸਰਬ ਸਿੱਧ ਤੁਮ ਕਾਰਨ ਕਰਨ।
ਆਦ ਜੁਗਾਦ ਪ੍ਰਭ ਰਖਦਾ ਆਇਆ, ਹਰ ਸਿਮਰਤ ਨਾਨਕ ਨਹੀਂ ਡਰਨ।
ਹਰ ਸਿਮਰਤ ਨਾਨਕ ਨਹੀਂ ਡਰਨ।
ਰਾਗ ਬਿਲਾਵਲ ਮਹੱਲਾ ਪੰਜਵਾ ਦੁਪਦੇ ਘਰ ਅਠਵਾ।
ਦੁੱਪ ਤੋਂ ਨਹੀਂ ਤੋੜਨਾ, ਦੱਦੇ ਦੇ ਵਿੱਚ ਡੈਸ਼ ਦੇਣੀ ਹੈ। ਦੁ ਪਦੇ ਘਰ ਅਠਵਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ।
ਮੈਂ ਨਾਹੀ ਪ੍ਰਭ ਸਭ ਕਿਛ ਤੇਰਾ।
ਈਗੈ ਨਿਰਗੁਣ ਊਗੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ।
ਈਗੈ ਗੱਗਾ ਨਹੀਂ ਲਾਉਣਾ, ਘੱਗਾ ਲਾਉਣਾ। ਈਗੈ ਨਿਰਗੁਣ ਊਗੈ ਸਰਗੁਣ, ਦੁੱਤ ਉਚਾਰਨ ਕਰਨਾ ਹੈ। ਈਗੈ ਨਿਰਗੁਣ ਊਗੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ।
ਈਗੈ ਨਿਰਗੁਣ ਊਗੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ। ਰਹਾਉ। ਨਗਰ ਮਹਿ ਆਪ ਬਾਹਰ ਫੁਨ ਆਪਨ, ਪ੍ਰਭ ਮੇਰੇ ਕੋ ਸਗਲ ਬਸੇਰਾ। ਆਪੇ ਹੀ ਰਾਜਨ ਆਪੇ ਹੀ ਰਾਇਆ, ਕਹਿ ਕਹਿ ਠਾਕੁਰ ਕਹਿ ਕਹਿ ਚੇਰਾ। ਕਾ ਕੋ ਦੁਰਾਉ ਕਾ ਸਿਉ ਬਲ ਬੰਚਾ।
ਬਲਬੰਚਾ ਇਕੱਠਾ ਨਹੀਂ ਕਹਿਣਾ, ਵਿੱਚ ਡੈਸ਼ ਦੇ ਕੇ ਬਾਲ ਬੰਚਾ।
ਕਾ ਕੋ ਦੁਰਾਉ ਕਾ ਸਿਉ ਬਲ ਬੰਚਾ, ਜਹ ਜਹ ਪੇਖੋ ਤਹ ਤਹ ਨੇਰਾ। ਸਾਧ ਮੂਰਤ ਗੁਰ ਭੇਟਿਓ ਨਾਨਕ, ਮਿਲ ਸਾਗਰ ਬੂੰਦ ਨਹੀਂ ਅਨ ਹੇਰਾ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਾਧ ਮੂਰਤ, ਇੱਥੇ ਜਮਕ ਜੀ ਲਾ ਦੇਣੀ ਹੈ। ਗੁਰ ਭੇਟਿਓ ਨਾਨਕ, ਇੱਥੇ ਵਿਸਰਾਮ। ਮਿਲ ਸਾਗਰ ਬੂੰਦ, ਇੱਥੇ ਠਮਕ। ਨਹੀਂ ਅਨ ਹੀਰਾ, ਅਨਹੀਰਾ ਇਕੱਠਾ ਨਹੀਂ ਕਹਿਣਾ, ਵੱਖਰਾ ਪਾਠ ਹੈ। ਬਿਲਾਵਲ ਮਹੱਲਾ ਪੰਜਵਾ। ਤੁਮ ਸਮਰੱਥਾ ਕਾਰਨ ਕਰਨਾ, ਢਾਕਨ ਢਾਕ ਗੋਵਿੰਦ ਗੁਰ ਮੇਰੇ। ਮੋਹ ਅਪਰਾਧੀ ਸਰਨ ਚਰਨ ਰਹਾਉ। ਜੋ ਜੋ ਕੀਨੋ ਸੋ ਤੁਮ ਜਾਣਿਓ, ਪੇਖਿਓ ਠੌਰ ਨਾਹੀ ਕਛ ਢੀਠ ਮੁਕਰਨ। ਧਿਆਨ ਨਾਲ ਉਚਾਰਨ ਕਰਨਾ, ਵਿਸਰਾਮ ਧਿਆਨ ਨਾਲ ਲਾਉਣਾ। ਜੋ ਜੋ ਕੀਨੋ ਸੋ ਤੁਮ ਜਾਣਿਓ, ਇੱਥੇ ਵਿਸਰਾਮ। ਪੇਖਿਓ, ਇੱਥੇ ਯਮਕ ਜੀ ਲਾ ਕੇ ਉਚਾਰਨ ਕਰਨਾ। ਪੇਖਿਓ ਠੌਰ ਨਾਹੀ ਕਛ, ਇੱਥੇ ਠਮਕ।
ਢੀਠ ਮੁਕਰਨ, ਕਈ ਧੱਦਾ ਲਾ ਜਾਂਦੇ ਨੇ, ਢੱਡਾ ਉਚਾਰਨ ਕਰਨਾ। ਢੀਠ ਮੁਕਰਨ ਕਸ ਕੇ ਬੋਲਣਾ ਹੈ। ਵੱਡ ਪ੍ਰਤਾਪ ਸੁਨਿਓ ਪ੍ਰਭ ਤੁਮਰੋ, ਕੋਟ ਅਗਾ ਤੇਰੋ ਨਾਮ ਹਰਨਾ। ਹਮਰੋ ਸਹਾਉ ਸਦਾ ਸਦ ਭੂਲਨਾ, ਤੁਮਰੋ ਬਿਰਦ ਪਤਿਤ ਉਧਾਰਨਾ। ਹਮਰੋ ਸਹਾਉ ਸਦਾ ਸਦ ਭੂਲਨ, ਇਥੇ ਵਿਸਰਾਮ। ਤੁਮਰੋ ਬਿਰਦ ਪਤਿਤ ਉਦਾਹਰਨ ਉਚਾਰਨ ਕਰਨਾ ਹੈ, ਇਸ ਨੂੰ ਊੜੇ ਤੋਂ ਡੈਸ਼ ਦੇ ਕੇ ਬੋਲਣਾ ਹੈ, ਉਦਾਹਰਨ, ਉਦਰਨ ਨਹੀਂ ਕਹਿਣਾ, ਪਤਿਤ ਉਦਾਹਰਨ। ਕਰੁਣਾ ਮੈਂ ਕਿਰਪਾਲ ਕਿਰਪਾ ਨਿਧ, ਕਰੁਣਾ ਮੈਂ ਸੰਬੰਧਕ ਪਾਠ ਹੈ। ਕਰੁਣਾ ਮੈਂ ਕਿਰਪਾਲ ਕਿਰਪਾ ਨਿਧ, ਜੀਵਨ ਪਦ ਨਾਨਕ ਹਰ ਦਰਸ਼ਨ।
ਬਿਲਾਵਲ ਮਹੱਲਾ ਪੰਜਵਾ। ਐਸੀ ਕਿਰਪਾ ਮੋਹਿ ਕਰਹੁ, ਸੰਤਹਿ ਚਰਨ ਹਮਾਰੋ ਮਾਥਾ। ਨੈਣ ਦਰਸ ਤਾਨ ਧੂਰ ਪਰਹੁ। ਰਹਾਉ।
ਜੀ ਕਰਹੁ ਪਰਹੁ ਇਸ ਤਰ੍ਹਾਂ ਹੀ ਉਚਾਰਨ ਕਰਨਾ।
ਸੰਤਹਿ ਚਰਨ ਹਮਾਰੋ ਮਾਥਾ, ਨੈਣ ਦਰਸ ਤਾਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰਾ ਹੀਅਰੈ ਬਾਸੈ, ਹਰ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ ਸਗਲ।
ਤਸ ਤਸਕਰ ਪੰਚ ਨਿਵਾਰਹੁ ਠਾਕੁਰ।
ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮਾ ਹੋਮ ਜਰਹੁ। ਜੋ ਤੁਮ ਕਰਹੁ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕੇ ਪ੍ਰਭ ਤੁਮ ਹੀ ਦਾਤੇ, ਸੰਤ ਸੰਗ ਲੇ ਮੋਹ ਉਧਰਹੁ।
ਉਧਰਹੁ।
ਸੰਤ ਸੰਗ ਲੇ ਮੋਹ ਉਧਰਹੁ।
ਸੰਤ ਸੰਗ ਇੱਥੇ ਯਮਕ ਲਾ ਦੇਣੀ ਹੈ, ਲੈ ਮੋਹ ਉਧਰਹੁ। ਇਸੇ ਤਰ੍ਹਾਂ ਔਂਕੜ ਲਾ ਕੇ ਸਾਰੇ ਪਦ ਉਚਾਰਨ ਕਰਨੇ ਹਨ। ਆਮ ਪਾਠੀ ਸਿੰਘ ਹੋੜੇ ਹੀ ਲਾਈ ਜਾਂਦੇ ਨੇ, ਕਰਹੋ ਪਰਹੋ ਧਰਹੋ, ਇਹ ਸਾਰੇ ਇਸ ਤਰ੍ਹਾਂ ਹੋੜੇ ਲੱਗ ਜਾਂਦੇ ਨੇ। ਔਂਕੜ ਉਚਾਰਨ ਕਰਨਾ, ਕਰਹੁ ਪਰਹੁ ਧਰਹੁ, ਇਸ ਤਰ੍ਹਾਂ ਮਿਹਨਤ ਨਾਲ ਇਹ ਸ਼ਬਦ ਬੋਲਨੇ ਹਨ।
ਬਿਲਾਵਲ ਮਹੱਲਾ ਪੰਜਵਾ। ਐਸੀ ਦੀਖਿਆ ਜਨ ਸਿਉ ਮੰਗਾ, ਤੁਮਰੋ ਧਿਆਨ ਤੁਮਾਰੋ ਰੰਗਾ ਤੁਮਰੀ ਸੇਵਾ ਤੁਮਾਰੇ ਅੰਗਾ। ਰਹਾਉ। ਜਾਨ ਕੀ ਟਹਿਲ ਸੰਭਾਖਨ ਜਾਨ ਸਿਓ, ਊਠਨ ਬੈਠਨ ਜਨ ਕੈ ਸੰਗਾ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਜਾਨ ਕੀ ਟਹਿਲ ਸੰਭਾਖਨ ਜਾਨ ਸਿਓ, ਇੱਥੇ ਵਿਸਰਾਮ। ਊਠਨ ਬੈਠਨ ਜਾਨ ਕੈ ਸੰਗਾ।
ਜਨ ਚਾਰ ਰਾਜ ਮੁਖ ਮਾਥੈ ਲਾਗੀ, ਆਸਾ ਪੂਰਨ ਅਨੰਤ ਤਰੰਗਾ।
ਇਹ ਜਾਨ ਜਾਨ ਚਾਰ ਰਾਜ, ਚਰ ਰਜ ਇਕੱਠਾ ਨਹੀਂ ਕਹਿ ਦੇਣਾ, ਚਾਰ ਚਰਨਾਂ ਦੀ ਰਾਜ ਨਾਮ ਧੂੜੀ ਦਾ ਹੈ। ਜਾਨ ਚਾਰ ਰਾਜ ਪੋਲੇ ਬੋਲਨੇ ਹਨ ਪਦ। ਮੁਖ ਮਾਥੈ ਲਾਗੀ, ਇੱਥੇ ਵਿਸਰਾਮ ਹੈ। ਆਸਾ ਪੂਰਨ ਅਨੰਤ ਤਰੰਗਾ, ਇਹ ਅਨੰਤ ਪਾਠ ਹੀ ਮੁੱਖ ਪਾਠ ਸ਼ੁੱਧ ਪਾਠ ਹੈ। ਕਈ ਪੋਥੀਆਂ 'ਚ ਅਨੰਤ ਛਪਿਆ ਹੋਇਆ ਹੈ, ਪਰੰਤੂ ਅਨੰਤ ਪਾਠ ਸ਼ੁੱਧ ਪਾਠ ਹੈ।
ਜਨ ਪਾਰ ਬ੍ਰਹਮ ਜਨ ਕੀ ਨਿਰਮਲ ਮਹਿਮਾ, ਜਨ ਕੇ ਚਰਨ ਤੀਰਥ ਕੋਟ ਗੰਗਾ।
ਜਾਨ ਪਾਰ ਬ੍ਰਹਮ ਜਾ ਕੀ ਨਿਰਮਲ ਮਹਿਮਾ, ਜਾਨ ਕੇ ਤੀ ਚਰਨ ਤੀਰਥ ਕੋਟ ਗੰਗਾ।
ਜਨ ਕੀ ਧੂਰ ਕੀਓ ਮੱਜਨ ਨਾਨਕ, ਜਨਮ ਜਨਮ ਕੇ ਹਰੇ ਕਲੰਗਾ।
ਮੱਜਨ ਨਾਨਕ ਨਹੀਂ ਕਹਿਣਾ, ਜਾਨ ਕੀ ਧੂਰ ਕੀਓ ਮੱਜਨ ਨਾਨਕ, ਇੱਥੇ ਵਿਸਰਾਮ। ਜਨਮ ਜਨਮ ਕੇ ਹਰੇ ਕਲੰਗਾ। ਬਿਲਾਵਲ ਮਹੱਲਾ ਪੰਜਵਾ। ਜਿਉ ਭਾਵੈ ਤਿਉ ਮੋਹਿ ਪ੍ਰਤਪਾਲ, ਪਾਰ ਬ੍ਰਹਮ ਪਰਮੇਸ਼ਰ ਸਤਿਗੁਰ, ਹਮ ਬਾਰਿਕ ਤੁਮ ਪਿਤਾ ਕਿਰਪਾਲ। ਰਹਾਉ। ਮੋਹਿ ਨਿਰਗੁਣਾ ਮੋਹਿ ਨਿਰਗੁਣ ਗੁਣ ਨਾਹੀ ਕੋਈ, ਪਹੁੰਚ ਨਾ ਸਕੋ ਤੁਮਰੀ ਘਾਲ। ਤੁਮਰੀ ਗਤ ਮਿਤ ਤੁਮ ਹੀ ਜਾਣਹੁ, ਜੀਉ ਪਿੰਡ ਸਭ ਤੁਮਰੋ ਮਾਲ। ਅੰਤਰਜਾਮੀ ਪੁਰਖ ਸੁਆਮੀ, ਅਨ ਬੋਲਤ ਹੀ ਜਾਣਹੁ ਹਾਲ। ਤਾਨ ਮਨ ਸੀਤਲ ਹੋਏ ਹਮਾਰੋ, ਨਾਨਕ ਪ੍ਰਭ ਜੀਉ ਨਦਰ ਨਿਹਾਲ।
ਬਿਲਾਵਲ ਮਹੱਲਾ ਪੰਜਵਾ। ਰਾਖ ਸਦਾ ਪ੍ਰਭ ਆਪਣੇ ਸਾਥ, ਤੂੰ ਹਮਰੋ ਪ੍ਰੀਤਮ ਮਨ ਮੋਹਨ, ਤੁਝ ਬਿਨ ਜੀਵਨ ਸਗਲ ਅਕਾਥ।
ਤੁਝ ਬਿਨ ਜੀਵਨ ਸਗਲ ਅਕਾਥ।
ਤੂੰ ਹਮਰੋ ਪ੍ਰੀਤਮ ਮਨ ਮੋਹਨ, ਤੁਝ ਬਿਨ ਜੀਵਨ ਸਗਲ ਅਕਾਥ। ਰਹਾਉ। ਰੰਕ ਤੇ ਰਾਉ ਕਰਤ ਖੇਨ ਭੀਤਰ।
ਰੰਕ ਤੇ ਰਾਵ ਕਰਤ ਖਿਨ ਭੀਤਰ।
ਪ੍ਰਭ ਮੇਰੇ ਪ੍ਰਭ ਮੇਰੋ ਅਨਾਥ ਕੋ ਨਾਥ। ਜਲਤ ਅਗਨ ਮਹਿ ਜਾਨ ਆਪ ਉਧਾਰੇ, ਕਰ ਆਪਣੇ ਦੇ ਰਾਖੇ ਹਾਥ। ਕਰ
ਕਰ ਆਪਣੇ ਦੇ ਰਾਖੇ ਹਾਥ।
ਕਰ ਆਪਣੇ ਦੇ ਰਾਖੇ ਹਾਥ। ਸੀਤਲ ਸੁਖ ਪਾਇਓ ਮਨ ਤ੍ਰਿਪਤੇ, ਹਰ ਸਿਮਰਤ ਸ਼ਰਮ ਸਗਲੇ ਲਾਥ। ਨਿਧ ਨਿਧਾਨ ਨਾਨਕ ਹਰ ਸੇਵਾ, ਅਵਰ ਸਿਆਣਪ ਸਗਲ ਅਕਾਥ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।